ਸ਼ਿਵਰਾਤਰੀ ਦੇ ਸੰਬੰਧ ਵਿੱਚ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨ ਪੰਡਿਤ ਰਕੇਸ਼ ਸ਼ਰਮਾ ਵੱਲੋਂ ਬਟਾਲਾ ਰੋਡ ਗਣਪਤੀ ਇਸਟੇਟ ਵਿਖੇ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਮੌਕੇ ਲੋਕਾਂ ਨੂੰ ਆਪਣੇ ਧਰਮ ਦੀ ਆਸਥਾ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਮੌਕੇ ਪ੍ਰਧਾਨ ਆਚਾਰਿਆ ਗੁਰਮੀਤ, ਅਜੇ ਡੁਡੇਜਾ, ਡਾਕਟਰ ਮਦਨ ਮੋਹਨ, ਸਜੀਵ ਆਨੰਦ ਸਮੇਤ ਸਾਰੇ ਮੈਂਬਰਾਂ ਨੇ ਸੇਵਾ ਕੀਤੀ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਜੀ। ਅੱਜ ਅਸੀਂ ਤੇ ਇੰਪਲਾਈਜ਼ ਵੈਲਫੇਅਰ, ਅਸੀਂ ਸਾਰੇ ਇੱਥੇ ਬਟਾਲਾ ਰੋਡ ਦੇ ਉੱਪਰ ਇਕੱਠੇ ਹੋਏ ਆ। ਸਾਡੇ ਪੰਡਿਤ ਰਕੇਸ਼ ਸ਼ਰਮਾ ਜੀ, ਚੇਅਰਮੈਨ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ, ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਇੱਥੇ ਸ਼ਹਿਰ ਵਾਸੀਆਂ ਲਈ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਲੰਗਰ ਲਗਾਇਆ ਗਿਆ। ਸਵੇਰ ਤੋਂ ਇਹ ਲੰਗਰ ਜਿਹੜਾ ਇਹ ਨਿਰੰਤਰ ਚੱਲ ਰਿਹਾ, ਇਸ ਸਮੇਂ ਵੀ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ।
ਭਗਵਾਨ ਮਹਾਸ਼ਿਵ ਦਾ ਵਿਵਾਹ ਪੁਰਬ ਦੇ ਉੱਪਰ ਜਿਹੜੀ ਸ਼ਿਵਰਾਤਰੀ ਦਾ ਤਿਉਹਾਰ ਹੈ, ਸਾਡੇ ਪੰਡਤ ਰਕੇਸ਼ ਸ਼ਰਮਾ ਜੀ, ਜਿਹੜੇ ਚੇਅਰਮੈਨ ਇੰਪਲਾਈ ਵੈਲਫੇਅਰ ਐਸੋਸੀਏਸ਼ਨ ਪੰਜਾਬ, ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਹੈਗਾ ਲੰਗਰ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ ਹੈ। ਤੇ ਇੱਥੇ ਅੱਜ ਸਵੇਰੇ ਪਹਿਲਾਂ ਲੰਗਰ ਦੇ ਸੰਬੰਧ ਦੇ ਵਿੱਚ ਪਹਿਲਾਂ ਬ੍ਰੈਡ ਪਕੌੜੇ ਵਰਤਾਏ ਗਏ ਸੀ, ਹੁਣ ਪੂੜੀ ਦਾ, ਛੋਲਿਆਂ ਦਾ, ਲੌਂਜੀ ਦਾ ਤੇ ਕੜਾਹ ਦਾ ਜਿਹੜਾ ਲੰਗਰ ਹੈ, ਉਹ ਪੰਡਤ ਜੀ ਵੱਲੋਂ ਲਗਾਇਆ ਜਾ ਰਿਹਾ ਹੈ।
ਇਹ ਸਾਰੇ ਵਰਲਡ ਦਾ ਸਭ ਤੋਂ ਵੱਡਾ ਤਿਉਹਾਰ ਆ। ਇਸ ਮੌਕੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੇ ਮੁਲਕ ਦੇ ਲੋਕਾਂ ਨੂੰ ਵਧਾਈ ਦਿੰਦਾ ਵਾਂ। ਅੱਜ ਸਾਡੇ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਵੱਲੋਂ ਗਣਪਤੀ ਅਸਟੇਟ ਦੇ ਬਾਹਰ ਲੰਗਰ ਲਗਾਇਆ ਜਾਂਦਾ, ਹਰ ਸਾਲ ਹੀ ਲਗਾਇਆ ਜਾਂਦਾ। ਤਾਂ ਐਂ ਕਿ ਨਾ ਪ੍ਰਮਾਤਮਾ ਜਿਹੜਾ ਸਾਰਿਆਂ ਨੂੰ ਆਸ਼ੀਰਵਾਦ ਦੇਵੇ, ਸਾਰਿਆਂ ਦੁੱਖ ਦਰਦ ਦੂਰ ਕਰੇ ਤੇ ਸ਼ਹਿਰ ਦੇ ਵਿੱਚ ਸ਼ਾਂਤਮਈ ਮਾਹੌਲ ਬਣਿਆ ਰਹੇ।
ਅੱਜ ਦਾ ਜਿਹੜਾ ਯੁੱਗ ਹੈ, ਬੜਾ ਇੰਟਰਨੈਟ ਦਾ ਯੁੱਗ ਹੈ, ਬੜੀਆਂ ਸਪੀਡਾਂ ਫੜੀਆਂ ਪਈਆਂ ਇੰਟਰਨੈਟ ਨੇ, ਜਿੱਥੇ ਕਿ ਵਾਈਫਾਈ ਦਾ ਯੁੱਗ ਹੈ। ਜੇ ਗੱਲ ਕਰ ਲਈਏ ਪ੍ਰਮਾਤਮਾ ਦੀ, ਪ੍ਰਮਾਤਮਾ ਦਾ ਵਾਈਫਾਈ ਅੱਜ ਐਡਾ ਜ਼ਬਰਦਸਤ ਹੈ, ਪੂਰਾ ਹਾਈਫਾਈ ਹੈ। ਜਿੱਥੇ ਮਰਜ਼ੀ ਧਿਆਨ ਕਰ ਲਈਏ ਤੇ ਜਦੋਂ ਮਰਜ਼ੀ ਧਿਆਨ ਕਰ ਲਈਏ ਪ੍ਰਭੂ ਦਾ, ਉੱਥੇ ਹੀ ਨੈਟਵਰਕ ਪੂਰਾ ਮੇਲ ਹੋ ਜਾਂਦਾ ਹੈ। ਤੇ ਅੱਜ ਮਹਾ ਸ਼ਿਵਰਾਤਰੀ ਦਾ ਜਿਹੜਾ ਪਰਵ ਹੈ, ਧਰਤੀ, ਆਸਮਾਨ ਅਤੇ ਪਤਾਲ ਲੋਕ ਦੇ ਮਾਲਕ, ਤਰਲੋਕ ਦੇ ਮਾਲਕ ਸ਼ਿਵ ਭੋਲੇ ਬਾਬਾ ਦਾ ਅੱਜ ਮਹਾ ਸ਼ਿਵਰਾਤਰੀ ਦਾ ਪਰਵ ਹੈ। ਹੁੰਮ ਹੁਮਾ ਕੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਲੰਗਰ ਵਿਸ਼ਾਲ ਪੂਰੇ ਸ਼ਹਿਰ ਦੇ ਵਿੱਚ ਚੱਲ ਰਹੇ ਨੇ। ਤੇ ਉਹਦੇ ਸਬੰਧ ਦੇ ਵਿੱਚ ਗਣਪਤੀ ਅਸਟੇਟ ਜਿਹੜੀ ਹੈਗੀ ਹੈ ਬਟਾਲਾ ਰੋਡ ਦੇ ਉੱਤੇ ਅਠਾਰਾਂ ਅੜਤਾਲੀ ਨੰਬਰ ਪਿੱਲਰ ਦੇ ਬਿਲਕੁਲ ਸਾਹਮਣੇ ਜਿਹੜਾ ਲੰਗਰ ਵਿਸ਼ਾਲ ਲਗਾਇਆ ਗਿਆ ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਗਿਆ ਕਿ ਆਪਣੇ ਧਰਮ ਨੂੰ ਲੈ ਕੇ ਆਸਥਾ ਰੱਖਣ ਦੀ ਲੋੜ ਹੈ ਤੇ ਆਪਣੇ ਦਿਨ ਤਿਉਹਾਰ ਨੂੰ ਵਧੀਆ ਪੂਰਵਕ ਮਨਾਉਣੇ ਚਾਹੀਦੇ ਨੇ। ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।